ਆਓ ਅੱਜ ਨਿਰਵੈਰ ਦੇ ਅਰਥਾਂ ਨੂੰ ਸਮਝਦੇ ਹਾਂ ਜੀ। ਫਿਰ ਨਿਰਵੈਰ ਆ ਗਿਆ ਜੀ ਵੈਰ ਦੇ ਸਾਹਮਣੇ, ਜੋ ਕਿ ਵੈਰ ਦੇ ਸ਼ਬਦ ਦੇ ਅਰਥਾਂ ਨੂੰ ਉਲਟ ਕਰ ਦੇਗਾ ਜੀ। ਨਿਰ ਦਾ ਹੁੰਦਾ ਹੈ ਬਿਨਾਂ, ਰਹਿਤ, ਤੇ ਵੈਰ ਦਾ ਅਰਥ ਹੁੰਦਾ ਜੀ ਦੁਸ਼ਮਣੀ ਜਾਂ ਵੈਰੀ ਜਾਂ ਕਿਸੇ ਨਾਲ ਈਰਖਾ ਕਰਨੀ। ਇਸ ਲਈ ਨਿਰਵੈਰ ਦਾ ਅਰਥ ਨਿਕਲਦਾ ਹੈ ਕਿ ਮੇਰਾ ਪ੍ਰਭੂ ਪਰਮਾਤਮਾ, ਕਿਉਂਕਿ ਇਹ ਮੂਲ ਮੰਤਰ ਦੇ ਵਿੱਚ ਹੈ ਜੀ, ਜੋ ਕਿ ਉਸ ਪ੍ਰਭੂ ਪਰਮਾਤਮਾ ਦੀ ਗੱਲ ਹੈ, ਇਸ ਲਈ ਆਪਾਂ ਮੇਰਾ ਪ੍ਰਭੂ ਪਰਮਾਤਮਾ ਕਹਿ ਰਹੇ ਹਾਂ। ਮੇਰੇ ਪ੍ਰਭੂ ਪਰਮਾਤਮਾ ਦਾ ਕੋਈ ਦੁਸ਼ਮਣ ਨਹੀਂ ਹੈ ਜੀ, ਉਹ ਉਹ ਨਿਰਵੈਰ ਹੈ। ਉਹ ਪ੍ਰਭੂ ਪਰਮਾਤਮਾ ਦਾ ਜਿਹੜਾ ਗੁਣ ਹੈ ਉਹ ਨਿਰਵੈਰ ਹੈ, ਕਿਉਂਕਿ ਉਸ ਦੇ ਬਰਾਬਰ ਦਾ ਕੋਈ ਨਹੀਂ ਹੈ, ਉਸ ਦੇ ਵਰਗਾ ਕੋਈ ਨਹੀਂ ਹੈ, ਇਸ ਲਈ ਉਸ ਦਾ ਦੁਸ਼ਮਣ ਵੀ ਕੋਈ ਨਹੀਂ ਹੈ। ਤੇ ਆਮ ਕਰ ਇਸ ਦੁਨੀਆ ਵਿੱਚ ਜਿਹੜਾ ਵੈਰ ਹੁੰਦਾ ਹੈ ਜੀ, ਉਹ ਵੀ ਆਪਣੇ ਬਰਾਬਰ ਵਾਲਿਆਂ ਨਾਲ ਹੋ ਸਕਦਾ ਹੈ, ਆਪ ਤੋਂ ਛੋਟਿਆਂ ਨਾਲ ਕਦੇ ਕੋਈ ਵੈਰ ਨਹੀਂ ਕਮਾਉਂਦਾ ਜੀ, ਕਿਉਂਕਿ ਉਸ ਪ੍ਰਭੂ ਪਰਮਾਤਮਾ ਦੇ ਬਰਾਬਰ ਦਾ ਕੋਈ ਵੀ ਨਹੀਂ ਹੈ, ਕੋਈ ਵੈਰੀ ਜਾਂ ਦੁਸ਼ਮਣ ਨਹੀਂ ਹੈ ਉਸ ਪਰਮਾਤਮਾ ਦਾ। ਇਸ ਲਈ ਉਹ ਪ੍ਰਭੂ ਪਰਮਾਤਮਾ ਜੋ ਸਾਡੇ ਨਾਲ ਬਹੁਤ ਪਿਆਰ ਕਰਦਾ ਹੈ, ਕਿਉਂਕਿ ਅਸੀਂ ਉਸ ਤੋਂ ਬਹੁਤ ਛੋਟੇ ਹਾਂ। ਅਸੀਂ ਉਸ ਪ੍ਰਭੂ ਪਰਮਾਤਮਾ ਲਈ ਇੱਕ ਨਿੱਕੇ ਜਿਹੇ ਛੇ ਮਹੀਨਿਆਂ ਦੇ ਜਵਾਕ ਹਾਂ ਉਸ ਪ੍ਰਭੂ ਪਰਮਾਤਮਾ ਦੀ ਨਿਗਾਹ ਵਿੱਚ। ਜਿਵੇਂ ਕਿ ਇੱਕ ਪਿਓ ਨੂੰ ਆਪਣੇ ਉਸ ਛੇ ਮਹੀਨੇ ਦੇ ਜਵਾਕ ਤੋਂ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੁੰਦਾ, ਸਗੋਂ ਉਸ ਦੀਆਂ ਗਲਤੀਆਂ 'ਤੇ ਵੀ ਹੱਸਦਾ ਹੈ। ਉਸੇ ਤਰ੍ਹਾਂ ਪ੍ਰਭੂ ਪਰਮਾਤਮਾ ਸਾਡੀਆਂ ਗਲਤੀਆਂ 'ਤੇ ਹੱਸਦਾ ਹੈ, ਉਸ ਨੂੰ ਸਾਡੇ ਤੋਂ ਕੋਈ ਡਰ ਨਹੀਂ ਹੈ, ਖੌਫ ਨਹੀਂ ਹੈ। ਹਾਲਾਂਕਿ ਸਾਨੂੰ ਸਾਡੀ ਗਲਤੀਆਂ 'ਤੇ ਵੀ ਉਹ ਪਿਆਰ ਕਰਦਾ ਹੈ ਜੀ।